ਕੇਂਦਰ ਦੀਆਂ ਅੱਖਾਂ ਦੇ ਵਿੱਚ ਹੀ ਪੰਜਾਬ ਰੜਕਦਾ ਹੈ। ਇਹ ਰੜਕ ਪੰਜਾਬੀਆਂ ਨੇ ਪਹਿਲਾਂ ਵੀ ਬਹੁਤ ਵਾਰੀ ਭੰਨੀ ਹੈ, ਆਪਦੀ ਹਾਰ ਨਹੀਂ ਮੰਨੀ। ਅਸੀਂ ਧੱਕਾ ਮੁੱਕੀ ਕਰਕੇ ਪੰਜਾਬ ਯੂਨੀਵਰਸਿਟੀ ਆਪਦਾ ਕਾਫਲਾ ਲੈ ਕੇ ਪੰਜਾਬੀ ਯੂਨੀਵਰਸਿਟੀ ਤੋਂ ਪਹੁੰਚੇ ਹਾਂ। ਸਰਕਾਰ ਬਣੀ ਨੂੰ 3, 3.25 ਸਾਲ ਹੋ ਚੱਲੇ ਨੇ, ਨਾ ਤਾਂ ਪੰਜਾਬ ਸਰਕਾਰ ਨੇ ਕੋਈ ਕੰਮ ਕੀਤਾ ਜੀ। ਜੇ ਕੰਮ ਕੀਤੇ ਨੇ, ਸਾਨੂੰ ਤਾਂ ਕੋਈ ਦਿਖਦੇ ਨਹੀਂ।
Punjab university ਬਚਾਓ ਮੋਰਚੇ ਦੀ ਕਾਲ ਤੋਂ ਬਾਅਦ ਪੰਜਾਬ ਦੇ ਵੱਖ-ਵੱਖ ਵਿਦਿਆਰਥੀਆਂ ਜਥੇਬੰਦੀਆਂ ਵੱਖ-ਵੱਖ ਯੂਨੀਵਰਸਿਟੀ ਕਾਲਜਾਂ ਤੋਂ ਵੀ ਪਹੁੰਚੀਆਂ। ਅੱਜ ਪੰਜਾਬੀ ਯੂਨੀਵਰਸਿਟੀ ਤੋਂ ਸੋਈ ਦੇ ਆਗੂ ਨੇ ਸੰਘੇ ਹੋਣੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸੰਘੇ ਬਾਈ, ਪੰਜਾਬ ਯੂਨੀਵਰਸਿਟੀ ਦੇ ਉੱਤੇ ਸੈਂਟਰ ਕਬਜ਼ਾ ਕਰਨਾ ਚਾਹੁੰਦੀ ਆ, ਹਰ ਵਾਰ ਕੇਂਦਰ ਸਰਕਾਰ ਪੰਜਾਬ ਨੂੰ ਨਿਸ਼ਾਨਾ ਬਣਾਉਂਦੀ ਹੈ, ਕੀ ਕੀ ਜਿਹੜੀ ਦਿੱਕਤ ਹੈ ਪੰਜਾਬ ਨਾਲ, ਕੀ ਰੜਕ ਕੱਢਦੀ ਹੈ?
ਕੇਂਦਰ ਦੀਆਂ ਅੱਖਾਂ ਦੇ ਵਿੱਚ ਹੀ ਪੰਜਾਬ ਰੜਕਦਾ ਹੈ। ਇਹ ਅੱਜ ਦਾ ਨਹੀਂ, ਇਹ ਸ਼ੁਰੂ ਤੋਂ ਹੀ ਰੜਕਦਾ ਆਇਆ ਜੀ। ਇਹ ਰੜਕ ਪਹਿਲੀ ਅੱਜ ਨਹੀਂ, ਪੰਜਾਬੀਆਂ ਨੇ ਪਹਿਲਾਂ ਵੀ ਬਹੁਤ ਵਾਰੀ ਭੰਨੀ ਹੈ ਤੇ ਹੁਣ ਵੀ ਭੰਨਾਂਗੇ। ਜੇ ਇਹਨਾਂ ਨੇ ਮੰਨ ਲਓ ਜਲਦੀ ਤੋਂ ਜਲਦੀ ਜਿਹੜੀ ਸਿੰਡੀਕੇਟ ਦੇ ਇਲੈਕਸ਼ਨਾਂ ਦੀ ਡੇਟ ਮੰਨ ਲਓ ਇਹ ਅਨਾਊਂਸ ਨਹੀਂ ਕਰਦੇ, ਉਹਨਾਂ ਟਾਈਮ ਅਸੀਂ ਸਾਡੀ ਟੀਮ ਪੰਜਾਬੀਅਤ ਨੂੰ ਬਚਾਉਣ ਲਈ ਮੰਨ ਲਓ 24 ਘੰਟੇ ਤਿਆਰ ਹੋਊਗੀ।
ਸੰਘੇ ਬਈ, ਅੱਜ ਦਾ ਇਕੱਠ ਮਤਲਬ ਇੱਕ ਇਤਿਹਾਸਕ ਇਕੱਠ ਹੀ ਹੈ ਇਹ। ਪੰਜਾਬ ਯੂਨੀਵਰਸਿਟੀ ਦੇ ਵਿੱਚ ਇਦਾਂ ਦਾ ਕਦੇ ਧਰਨਾ ਨਹੀਂ ਹੋਇਆ, ਨਾ ਚੰਡੀਗੜ੍ਹ ਦੇ ਵਿੱਚ ਲੋਕਾਂ ਨੂੰ ਵੜਨ ਦਿੱਤਾ ਗਿਆ ਪੰਜਾਬ ਦੇ ਨੂੰ, ਪਰ ਅੱਜ ਵੜੇ ਨੇ ਲੋਕ ਤੇ ਆਪਦਾ ਦਾਅਵਾ ਜਿਹੜਾ ਚੰਡੀਗੜ੍ਹ ਦੇ ਵਿੱਚ ਪੂਰਨ ਤੌਰ ਤੇ ਕਰਨਾ। ਅੱਜ ਦੇ ਇਕੱਠ ਨੂੰ ਕਿਵੇਂ ਦੇਖਦੇ?
ਅੱਜ ਦਾ ਜੀ ਪੰਜਾਬ ਯੂਨੀਵਰਸਿਟੀ ਦੇ ਬਹੁਤ ਸਟੂਡੈਂਟਾਂ ਵੱਲੋਂ, ਪੋਲੀਟੀਕਲ ਪਾਰਟੀਆਂ ਵੱਲੋਂ, ਪੋਲੀਟੀਕਲ ਤੋਂ ਉੱਪਰ ਉੱਠ ਕੇ ਸਾਡੇ ਕਿਸਾਨਾਂ ਵੱਲੋਂ ਬਹੁਤ ਹੀ ਵਿਸ਼ਾਲ ਇਕੱਠ ਕੀਤਾ ਗਿਆ ਯੂਨੀਵਰਸਿਟੀ ਦੇ ਵਿੱਚੋਂ। ਰਹੀ ਗੱਲ ਚੰਡੀਗੜ੍ਹ ਵੜਨ ਦੀ, ਸਾਨੂੰ ਵੀ ਬਹੁਤ ਜਗ੍ਹਾ 'ਤੇ ਰੋਕਿਆ ਗਿਆ, ਪਰ ਅਸੀਂ ਪੁਲਿਸ ਨੂੰ ਆਪਦੀ ਹਾਰ ਨਹੀਂ ਮੰਨੀ। ਅਸੀਂ ਧੱਕਾ ਮੁੱਕੀ ਕਰਕੇ ਪੰਜਾਬ ਯੂਨੀਵਰਸਿਟੀ ਆਪਦਾ ਕਾਫਲਾ ਲੈ ਕੇ ਪੰਜਾਬੀ ਯੂਨੀਵਰਸਿਟੀ ਤੋਂ ਪਹੁੰਚੇ ਹਾਂ।
ਕਿਉਂਕਿ ਵੀ ਆਮ ਆਦਮੀ ਸਰਕਾਰ ਦੇ ਐਮਐਲਏ ਕਹਿੰਦੇ ਸੀ ਕਿ ਪੰਜਾਬ ਦੀ ਪੁਲਿਸ ਨਹੀਂ ਵਿਦਿਆਰਥੀਆਂ ਨੂੰ ਰੋਕੂਗੀ, ਪਰ ਪੰਜਾਬ ਦੀ ਪੁਲਿਸ ਨੇ ਵਿਦਿਆਰਥੀਆਂ ਨੂੰ ਰੋਕਿਆ। ਤੁਹਾਨੂੰ ਨਹੀਂ ਲੱਗਦਾ ਇਹ ਦੋਹਰਾ ਚਿਹਰਾ ਪੰਜਾਬ ਦੀ ਸਰਕਾਰ ਦਾ?
ਤਾਂ ਅੱਜ ਦਾ ਨਹੀਂ, ਇਹ ਤਾਂ ਮੰਨ ਲਓ ਹੁਣ ਸਰਕਾਰ ਬਣੀ ਨੂੰ 3, 3.25 ਸਾਲ ਹੋ ਚੱਲੇ ਨੇ, ਨਾ ਤਾਂ ਪੰਜਾਬ ਸਰਕਾਰ ਨੇ ਕੋਈ ਕੰਮ ਕੀਤਾ ਜੀ। ਜੇ ਕੰਮ ਕੀਤੇ ਨੇ, ਸਾਨੂੰ ਤਾਂ ਕੋਈ ਦਿਖਦੇ ਨਹੀਂ। ਬਸ ਉੱਪਰੋਂ ਚਿਹਰਾ ਹੋਰ ਆ ਜੀ, ਅੰਦਰੋਂ ਚਿਹਰਾ ਹੋਰ ਆ।
ਹੁਣ ਇਹ ਮੋਰਚਾ ਅੱਜ ਇੱਕ ਇਤਿਹਾਸਕ ਬਣਿਆ ਹੋਇਆ ਹੈ। ਜਦੋਂ ਸੈਨੇਟ ਦੀਆਂ ਇਲੈਕਸ਼ਨਾਂ ਦੀ ਡੇਟ ਜਦੋਂ ਤੱਕ ਨਹੀਂ ਆਉਂਦੀ, ਤੁਹਾਨੂੰ ਕੀ ਲੱਗਦਾ ਵੀ ਅੱਗੇ ਫਿਰ ਇਹ ਮੋਰਚੇ ਨੂੰ ਐਵੇਂ ਕੰਟੀਨਿਊ ਰੱਖਿਆ ਜਾਊ?
ਜਿੰਨਾ ਚਿਰ ਸਿੰਡੀਕੇਟ ਇਲੈਕਸ਼ਨਾਂ ਦੀ ਇਹ ਡੇਟ ਅਨਾਊਂਸ ਨਹੀਂ ਕਰਦੇ, ਉਹਨਾਂ ਟਾਈਮ ਇਸ ਮੋਰਚੇ ਨੂੰ ਐਵੇਂ ਹੀ ਲਾਗੂ ਰੱਖਿਆ ਜਾਊਗਾ ਜੀ। ਸਟੂਡੈਂਟਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਕੀ ਹਰਿਆਣੇ ਹਿਮਾਚਲ ਦੇ ਲੋਕਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਜਿੰਨਾ ਟਾਈਮ ਇੱਥੇ ਸਿੰਡੀਕੇਟ ਇਲੈਕਸ਼ਨਾਂ ਦੀ ਡੇਟ ਨਹੀਂ ਮੰਨ ਲਓ ਰੱਖੀ ਜਾਂਦੀ, ਇਲੈਕਸ਼ਨ ਨਹੀਂ ਕਰਵਾਏ ਜਾਂਦੇ, ਉਹਨਾਂ ਟਾਈਮ ਮੋਰਚੇ ਦੇ ਵਿੱਚ ਵੱਧ ਤੋਂ ਵੱਧ ਪਹੁੰਚੋ ਜੀ।
ਇਹ ਵਿਦਿਆਰਥੀ ਨੇ ਸੰਘੇ ਹੋਣੀ ਪੰਜਾਬੀ ਯੂਨੀਵਰਸਿਟੀ ਦੇ, ਜਿਵੇਂ ਇਹਨਾਂ ਨੇ ਕਿਹਾ ਕਿ ਜਦੋਂ ਤੱਕ ਇਲੈਕਸ਼ਨਾਂ ਦੀ ਡੇਟ ਨਹੀਂ ਅਨਾਉਂਸ ਹੁੰਦੀ, ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਐਦਾਂ ਹੀ ਵੱਧ ਚੜ੍ਹ ਕੇ ਇਸ ਮੋਰਚੇ ਦਾ ਹਿੱਸਾ ਬਣਦੇ ਰਹੋ। ਮੈਂ ਵਿਕਰਮ ਸਿੰਘ ਬਾਗੀ, ਕੈਮਰਾਮੈਨ ਰਜਤ ਦੇ ਨਾਲ।